ਤਰੀਕਾ ਕਾਲ ਦੇ ਸਾਰਿਆਂ ਨੂੰ ਅੱਜ ਅਸੀਂ ਕੋਠੇ ਕੜਕ ਸਿੰਘ ਦਾ ਪਹਿਲਾ ਪਾਗ ਆਰੰਭ ਕਰਨਾ ਜਾ ਰਹੇ ਹਾਂ ਪਾਗ ਪਹਿਲਾ ਸ਼ਰਾਧਾ ਦੇ ਦਿਨ ਸੰਨ 9ਵੀਂ ਸ਼ਰਾਧ ਸਲੇਪਰਾਹਾ ਦਾ ਮੇਲਾ ਪਰਦਾ ਪਾਈ ਬਾਲੋਂ ਦੀ ਆਦਿ ਵਿੱਚ ਇਹ ਮੇਲਾ ਗੁਰਦੁਆਰਾ ਸਾਹਿਬ ਦੇ ਵਿੱਚ ਮਨਾਇਆ ਜਾਂਦਾ ਖੰਡ ਪਾਤ ਸਾਹਿਬ ਦੇ ਭੋਗ ਪਾਈ ਜਾਂਦੇ ਕੀਰਤਨ ਦਰਬਾਰ ਵੀ ਹੁੰਦੇ ਸਰੀ ਜਿਤੇ ਆਪਣਾ ਜੋਹਰ ਦਿਖਾਉਂਦੇ ਦੁਪਹਿਰ ਦੇ ਵੇਲੇ ਦੁਕਾਨਾਂ ਸਜ ਜਾਂਦੀਆਂ ਦੁਕਾਨਾਂ ਦੇ ਉੱਤੇ ਲੱਡੂ ਚਲੇਪੀਆਂ ਪਕੌੜੇ ਆਜ ਮਿਲਦੇ ਚੂੜੀਆਂ ਦੀਆਂ ਦੁਕਾਨਾਂ ਲੱਗਦੀਆਂ ਹਾਰ ਸ਼ਿੰਗਾਰ ਦੀਆਂ ਦੁਕਾਨਾਂ ਲੱਗਦੀਆਂ ਗੱਭਰੂ ਪਟ ਉੱਤੇ ਮੋਹਰੀਆ ਪਵਾਉਂਦੇ ਤੇ ਮੁਟਿਆਰਾਂ ਆਪਣੇ ਹੱਥਾਂ ਉੱਤੇ ਚੰਦ ਘਨਵਾਉਂਦੀਆਂ ਆਥਨ ਵੇਲੇ ਲੱਗਦੇ ਹੀ ਉੱਥੇ ਢੱਡ ਸਰੰਗੀ ਦੇ ਅਖਾੜੇ ਸ਼ੁਰੂ ਹੋ ਜਾਂਦੇ ਕੋਲ ਖੇਡਦੇ ਅਖਾੜੇ ਬੰਦੇ ਹਰੇ ਪਰਿਵਾਰ ਦੇ ਮੈਂਬਰ ਇਹ ਮੇਲਾ ਵੇਖਣ ਜਾਂਦੇ ਘਰਾਂ ਦੇ ਵਿੱਚ ਚਾਰ ਚਾਰ ਪੰਜ ਪੰਜ ਪੁਰਾਣੇ ਮੇਲਾ ਦੇਖਣ ਆਏ ਹੁੰਦੇ ਸੜਬਾਂ ਦੇ ਦੌਰ ਚੱਲਦੇ ਸ ਕਿਸੇ ਕਿਸੇ ਸਾਲ ਉੱਥੇ ਕਈ ਧੜਿਆਂ ਦੇ ਵਿੱਚ ਲੜਾਈ ਹੋ ਜਾਂਦੀ ਆਲੇ ਦੁਆਲੇ ਦੇ ਸਾਰੇ ਪਿੰਡ ਮੇਲਾ ਦੇਖਣ ਆਉਂਦੇ ਜਿਹਦੇ ਵਿੱਚ ਦਾਲਪੁਰਾ ਪਾਇ ਰੂਪਾ ਕੋਠੇ ਖੜਕ ਸਿੰਘ ਪੁਰਜੇਲਾਹਰ ਨਾਮ ਸਿੰਘ ਵਾਲਾ ਆਦੀ ਪਿੰਡਾਂ ਦੇ ਲੋਕ ਮੇਲਾ ਦੇਖਣ ਆਉਂਦੇ ਕੋਠੇ ਖੜਕ ਸਿੰਘ ਦੇ ਸਾਰੇ ਦੇਖ ਕੇ ਵਾਪਸ ਚਾਤੋ ਕਿਸਾਨ ਅਸਮਾਨ ਵਿੱਚ ਹਨੇਰਾ ਹੋ ਚੁੱਕਿਆ ਸੀ ਗਹਿਰ ਸਿੰਘ ਦਾ ਗੀਤ ਸਾਂ ਵੇਲੇ ਮੇਲਾ ਵੇਖਣ ਗਿਆ ਬਸ ਪਿਛਲੇ ਪਹਿਰ ਉਹ ਮੇਲਾ ਦੇਖਣ ਗਿਆ ਦੂਰੋਂ ਖੜ ਕੇ ਹੀ ਮੇਲੇ ਉੱਤੇ ਸਾਧ ਮਾਰੇ ਪੰਜ ਪੈਸੇ ਤੇ ਪਤਾਸੇ ਲਏ ਅਤੇ ਫਿਰ ਸਮੋਸੇ ਲੜਵਾਨੇ ਕੇ ਬਿੰਨ ਨੂੰ ਵਾਪਸ ਆਇਆ ਜਦੋਂ ਉਹ ਵਾਪਸ ਆ ਰਿਹਾ ਸੀ ਤਾਂ ਉਸ ਨੂੰ ਕਈ ਲੋਕ ਮਿਲੇ ਉਹਨਾਂ ਨੇ ਕਿਹਾ ਬਸ ਕੀਦਰ ਸਿਆ ਉਸਨੇ ਹੱਸ ਕੇ ਕਹਿ ਦਿੱਤਾ ਬਸ ਹੋਰ ਕੀ